ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ Dastak ਤੇ ਮੇਰੇ ਨਾਲ ਜੁੜੇ ਹੋਏ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ। ਪਿਛਲੇ ਦਿਨੀ ਮੈਂ ਇੱਕ ਫੇਸ਼ੀਅਲ ਕੀਤਾ ਸੀਗਾ ਆਪਣੇ ਫੇਸ ਤੇ, ਤੇ ਮੈਂ ਤੁਹਾਡੇ ਨਾਲ ਉਹ ਫੇਸ਼ੀਅਲ ਕਰਦਿਆਂ ਕਰਦਿਆਂ ਵੀਡੀਓ ਵੀ ਸਾਂਝੀ ਕੀਤੀ ਸੀਗੀ, ਤੇ ਉੱਥੇ ਇੱਕ ਅੱਧਾ ਕਮੈਂਟ ਇਸ ਤਰ੍ਹਾਂ ਦਾ ਵੀ ਸੀਗਾ ਕਿ ਪਹਿਲੀ ਵਾਰ ਸੁਣਿਆ ਮੱਕੀ ਦਾ ਫੇਸ਼ੀਅਲ ਹੁੰਦਾ, ਮੱਕੀ ਨਾਲ ਵੀ ਅਸੀਂ ਮੱਕੀ ਦੇ ਆਟੇ ਨਾਲ ਵੀ ਫੇਸ਼ੀਅਲ ਕਰ ਸਕਦੇ ਹਾਂ। ਮੱਕੀ ਦੇ ਆਟੇ ਦੇ ਵਿੱਚ ਜਾਂ ਕੋਈ ਵੀ ਆਪਾਂ ਜਿਵੇਂ ਸੂਜੀ ਲੈ ਲਈਏ ਜਾਂ ਉਹ ਦਰਦਰਾਪਨ ਹੁੰਦਾ ਉਹਦੇ 'ਚ, ਤੇ ਉਹਦੇ ਨਾਲ ਆਪਣੇ ਜਿਹੜੀ ਫੇਸ ਦੀ ਆ ਸਕਰਬਿੰਗ ਵੀ ਇੱਕ ਤਰ੍ਹਾਂ ਨਾਲ ਹੋ ਜਾਂਦੀ ਹੈ। ਸੋ ਜਿਵੇਂ ਕਹਿੰਦੇ ਹੁੰਦੇ ਔਰਤਾਂ ਦੇ ਅੰਦਰ ਗੁਣ ਹੈਗਾ, ਉਹ ਘਰ ਦੇ ਵਿੱਚ ਆਪਦੀ ਰਸੋਈ ਦੇ ਵਿੱਚ ਲੂਣ, ਮਿਰਚ, ਮਸਾਲਾ ਕੁਛ ਵੀ ਰਲਾ ਮਿਲਾ ਕੇ ਤੇ ਉਹ ਵਧੀਆ ਸਬਜ਼ੀ ਬਣਾ ਦਿੰਦੀ ਹੈ, ਕੁਛ ਵੀ ਪਿਆ ਹੋਵੇ। ਤੇ ਇਸੇ ਤਰ੍ਹਾਂ ਫੇਸ਼ੀਅਲ ਦਾ ਵੀ ਹੁੰਦਾ, ਬਹੁਤ ਸਾਰੇ ਤਰੀਕਿਆਂ ਦੇ ਨਾਲ ਅਸੀਂ ਆਪਦੇ ਫੇਸ ਦੀ ਮਸਾਜ ਕਰ ਸਕਦੇ ਹਾਂ, ਤੇ ਜ਼ਰੂਰੀ ਹੁੰਦਾ ਕਿ ਸਾਨੂੰ ਉਹ ਤਰੀਕਾ ਆਉਂਦਾ ਹੋਵੇ, ਉਹਦੀ ਰੇਸ਼ੋ ਪਤਾ ਹੋਵੇ ਤੇ ਜਿਹੜੇ ਸਟੈਪ ਹੁੰਦੇ ਨੇ ਮਸਾਜ ਕਰਨ ਦੇ। ਬਹੁਤੇ ਤਾਂ ਨਹੀਂ, ਮਤਲਬ ਇਹ ਹੁੰਦਾ ਕਿ ਅਸੀਂ ਹੇਠਾਂ ਤੋਂ ਉੱਪਰ ਵੱਲ ਨੂੰ ਜਿਹੜੀ ਮਸਾਜ ਹੈਗੀ ਉਹ ਕਰਨੀ ਹੁੰਦੀ ਹੈ। ਔਰ ਮੱਥੇ ਤੇ ਅਸੀਂ ਜੇ ਕਿਸੇ ਦੇ ਇਸ ਤਰ੍ਹਾਂ ਰਿੰਕਲਸ ਹੈ ਤਾਂ ਉਹਨੂੰ ਤੁਸੀਂ ਇਸ ਤਰ੍ਹਾਂ ਮਸਾਜ ਕਰੋ, ਤੇ ਕਈਆਂ ਦੇ ਇਸ ਤਰ੍ਹਾਂ ਪਈਆਂ ਹੁੰਦੀਆਂ ਤਾਂ ਉਹ ਤੁਸੀਂ ਇਸ ਤਰ੍ਹਾਂ ਇੱਦਾਂ ਇੱਦਾਂ ਕਰਕੇ ਐਵੇਂ ਕਰਕੇ ਕਰ ਸਕਦੇ ਆ। ਸੋ ਉਹ ਆਪਦੀ ਸਕਿਨ ਦੇ ਅਨੁਸਾਰ ਤੇ ਆਪਦੇ ਜਿਸ ਤਰ੍ਹਾਂ ਦੀ ਵੀ ਫੇਸ ਤੇ ਝੁਰੜੀਆਂ ਹੁੰਦੀਆਂ ਉਹਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ, ਪਰ ਉੱਪਰ ਤੋਂ ਥੱਲੇ ਨਹੀਂ ਕਰਨੀ, ਇਹ ਮੇਨ ਜਿਹੜੀ ਗੱਲ ਹੈਗੀ ਹੈ ਫੇਸ਼ੀਅਲ ਦੀ। ਤੇ ਉਸੇ ਤਰ੍ਹਾਂ ਅੱਜ ਮੈਂ ਇੱਕ ਹੋਰ ਫੇਸ਼ੀਅਲ ਤੁਹਾਡੇ ਨਾਲ ਸਾਂਝਾ ਕਰਨਾ। ਆਪਾਂ ਨੂੰ ਪੁਰਾਣੇ ਸਮਿਆਂ 'ਚ ਆਪਣੀਆਂ ਨਾਨੀਆਂ ਦਾਦੀਆਂ ਅਕਸਰ ਹੀ ਬੱਚਿਆਂ ਨੂੰ ਦੁੱਧ ਨਾਲ ਨਵਾਉਂਦੀਆਂ ਸੀ, ਕੱਚੇ ਦੁੱਧ ਨਾਲ ਵਾਲ ਵੀ ਧੋਂਦੀਆਂ ਸੀ, ਚਿਹਰਾ ਵੀ ਧੋਂਦੀਆਂ ਸੀ, ਤੇ ਉਹਨਾਂ ਦਾ ਮੰਨਣਾ ਸੀ ਕਿ ਰੰਗ ਸਾਫ਼ ਹੋ ਜਾਂਦਾ ਹੈ। ਜਿੱਥੋਂ ਤੱਕ ਰੰਗ ਸਾਫ਼ ਹੋਣ ਦੀ ਗੱਲ ਹੈ, ਉਹਦੇ ਬਾਰੇ ਬਹੁਤਾ ਤਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜਿਹੜੀ ਸਕਿਨ ਹੈਗੀ ਆ ਉਹ ਰੱਬ ਵੱਲੋਂ ਹੀ ਹੁੰਦੀ ਹੈ। ਹਾਂ, ਥੋੜ੍ਹਾ ਬਹੁਤ ਉਹਨੂੰ ਆਪਾਂ ਸਾਫ਼ ਸੁਥਰਾ ਕਰਦੇ ਹਾਂ ਤਾਂ ਉਹਦੇ 'ਚ ਨਿਖਾਰ ਆ ਜਾਂਦਾ। ਤੇ ਫੇਸ਼ੀਅਲ ਦਾ ਇੱਕੋ ਇੱਕ ਜਿਹੜਾ ਮਕਸਦ ਆ ਉਹ ਹੁੰਦਾ ਕਿ ਆਪਣੇ ਚਿਹਰੇ ਤੇ ਸਕਿਨ ਤੇ ਨਿਖਾਰ ਆ ਜਾਵੇ, ਜਿਸ ਤਰ੍ਹਾਂ ਦੀ ਵੀ ਉਹ ਹੈਗੀ ਹੈ, ਚਿਹਰਾ ਖਿੜਿਆ ਖਿੜਿਆ ਤੇ ਨਿਖਰਿਆ ਨਿਖਰਿਆ ਚਮਕਦਾਰ ਲੱਗੇ। ਸੋ ਕੱਚੇ ਦੁੱਧ ਦੇ ਨਾਲ ਆਪਾਂ ਫੇਸ਼ੀਅਲ ਕਿਸ ਤਰ੍ਹਾਂ ਕਰਨਾ, ਅੱਜ ਮੈਂ ਉਹ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਘਰ ਦੇ ਵਿੱਚ ਹੀ ਸਮਾਨ ਪਿਆ ਹੁੰਦਾ। ਹੁਣ ਮੈਂ ਇੱਥੇ ਕੱਚ ਕੱਚਾ ਦੁੱਧ ਕੱਪ ਦੇ ਵਿੱਚ ਲੈ ਕੇ ਬੈਠਾ ਤੇ ਤੁਹਾਨੂੰ ਦੱਸਾਂ ਹਨਾ, ਉਹ ਥੋੜ੍ਹਾ ਅਜੀਬ ਲੱਗਦਾ। ਸੋ ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਜਿਵੇਂ ਆਪਾਂ ਕਲੀਨਜ਼ਿੰਗ ਮਿਲਕ ਵਰਤਦੇ ਹਾਂ ਬਾਜ਼ਾਰ ਦਾ ਹਨਾ, ਕੰਪਨੀਆਂ ਬਹੁਤ ਬਣਾਉਂਦੀਆਂ ਨੇ, ਉਹਦੀ ਥਾਂ ਤੇ ਅਸੀਂ ਕੱਚਾ ਦੁੱਧ ਲੈ ਲੈਣਾ।
ਕੱਚੇ ਦੁੱਧ ਦੇ ਉੱਪਰ ਤੁਸੀਂ ਥੋੜ੍ਹੀ ਦੇਰ ਉਹਨੂੰ ਫਰਿੱਜ 'ਚ ਰੱਖੋ ਜਾਂ ਬਾਹਰ ਵੀ ਪਿਆ ਰਹਿਣ ਦਿਓ ਸਰਦੀਆਂ ਦੇ ਵਿੱਚ, ਤਾਂ ਉਹਦੇ ਉੱਤੇ ਇੱਕ ਕਰੀਮ ਜਿਹੀ ਆ ਜਾਂਦੀ ਹੈ ਔਰ ਬਹੁਤ ਵਧੀਆ ਉਹ ਆਪਣੇ ਲਈ ਚਿਹਰੇ ਲਈ ਸਾਬਤ ਹੁੰਦੀ ਹੈ ਜਦੋਂ ਅਸੀਂ ਉਹਦੇ ਨਾਲ ਆਪਣਾ ਚਿਹਰਾ ਸਾਫ਼ ਕਰਦੇ ਹਾਂ। ਅਤੇ ਸਾਫ਼ ਕਿਵੇਂ ਕਰਨਾ, ਤੁਸੀਂ ਇੱਕ ਰੂੰ ਦਾ ਫੰਬਾ ਜਿਹਾ ਲੈ ਕੇ ਉਹਦੇ ਵਿੱਚ ਭਿਉਂ ਲੈਣਾ ਦੁੱਧ 'ਚ, ਉਹਨੂੰ ਹਲਕਾ ਜਿਹਾ ਨਿਚੋੜ ਲੈਣਾ, ਸਾਰਾ ਨਹੀਂ ਨਿਚੋੜਨਾ, ਉਹਦੇ 'ਚ ਦੁੱਧ ਵੀ ਪਿਆ ਹੋਵੇ। ਅਤੇ ਬਸ ਉਹਨੂੰ ਨਾ ਆਪਣੇ ਚਿਹਰੇ 'ਤੇ ਚੰਗੀ ਤਰ੍ਹਾਂ ਦੋ ਤੋਂ ਤਿੰਨ ਮਿੰਟ ਤੁਸੀਂ ਉਸ ਤਰ੍ਹਾਂ ਕਰਦੇ ਰਹੋ, ਸਾਫ਼ ਕਰਦੇ ਰਹੋ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ। ਅਤੇ ਉਹ ਤੁਸੀਂ ਦੇਖੋਗੇ ਕਿ ਕਾਟਨ ਦੇ ਉੱਤੇ ਉਹਦੀ ਜਿਹੜੀ ਮੈਲ ਹੈ ਉਹ ਉਤਰਦੀ ਹੈ। ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਜਿੰਨੇ ਟਾਈਮ ਲਾ ਕੇ ਹੈ ਨਾ, ਉਹ ਤੁਸੀਂ ਕਰੋ। ਅਤੇ ਉਸ ਤੋਂ ਬਾਅਦ ਤੁਸੀਂ ਜਦੋਂ ਬਿਲਕੁਲ ਫਿਰ ਇੱਕ ਸਾਫ਼ ਕਾਟਨ ਲੈ ਲੈਣੀ ਹੈ ਅਤੇ ਉਹਨੂੰ ਉਤਾਰ ਦੇਣਾ। ਜਿਹੜਾ ਦੁੱਧ ਦਾ ਚਿਪਚਿਪਾਪਣ ਹੈਗਾ ਕਰੀਮ ਦਾ ਉਹਦੇ 'ਤੇ ਲੱਗਿਆ ਹੋਇਆ, ਬਿਲਕੁਲ ਜਦੋਂ ਤੁਹਾਨੂੰ ਲੱਗਿਆ ਕਿ ਫੇਸ ਇੱਕਦਮ ਕਲੀਅਰ ਹੋ ਗਿਆ, ਤੇ ਉਸ ਤੋਂ ਬਾਅਦ ਤੁਸੀਂ ਉਹਦੀ ਮਸਾਜ ਕਰਨੀ ਹੈ। ਚਾਹੇ ਤੁਸੀਂ ਨਾਰੀਅਲ ਦਾ ਤੇਲ ਲੈ ਲਓ, ਚਾਹੇ ਅਰਿੰਡੀ ਦਾ ਤੇਲ, ਜਿਹਨੂੰ ਕੈਸਟਰ ਆਇਲ ਵੀ ਕਹਿ ਦਿੰਦੇ ਆ। ਅਤੇ ਜੇ ਅਸੀਂ ਡਾਕਟਰ ਤੋਂ ਲਈਏ, ਕੈਮਿਸਟ ਤੋਂ ਲਈਏ, ਉਹ ਕੈਸਟਰ ਆਇਲ ਦੀ ਜਿਹੜੀ ਹੈਗੀ ਆਪਾਂ ਨੂੰ ਉਹਦੇ 'ਤੇ ਵਿਸ਼ਵਾਸ ਹੁੰਦਾ ਵੀ ਹਾਂ ਇਹ ਵਧੀਆ ਹੀ ਹੋਊਗਾ, ਓਰੀਜਨਲ ਹੋਊਗਾ, ਤਾਂ ਦੋ ਤਿੰਨ ਡਰੋਪ ਉਹਦੇ, ਕਿਉਂਕਿ ਉਹ ਬਹੁਤ ਸੰਘਣਾ ਹੁੰਦਾ, ਉਹਦੇ ਨਾਲ ਤੁਸੀਂ ਆਪਦੇ ਚਿਹਰੇ ਦੀ ਮਸਾਜ ਕਰ ਲੈਣੀ ਹੈ। ਪਹਿਲਾਂ ਦੁੱਧ ਨਾਲ, ਦੁੱਧ ਦੀ ਕਰੀਮ ਨਾਲ ਚਿਹਰਾ ਚੰਗੀ ਤਰ੍ਹਾਂ ਸਾਫ਼ ਕਰਨਾ। ਫਿਰ ਦੂਜਾ ਸਟੈਪ ਹੈਗਾ ਉਸ ਆਇਲ ਨਾਲ, ਕੈਸਟਰ ਆਇਲ ਜਾਂ ਨਾਰੀਅਲ ਦਾ ਤੇਲ ਜਾਂ ਬਦਾਮਾਂ ਦਾ ਵੀ ਲੈ ਲੈਂਦੇ ਹੋ, ਲੈ ਸਕਦੇ ਹੋ ਤੁਸੀਂ, ਜਿਹੜਾ ਪਿਓਰ ਹੁੰਦਾ, ਉਹਦੇ ਨਾਲ ਤੁਸੀਂ ਮਸਾਜ ਕਰਨੀ ਹੈਗੀ ਆ ਚਿਹਰੇ ਦੀ। ਅਤੇ ਉਸੇ ਤਰ੍ਹਾਂ ਫਿਰ ਤੁਸੀਂ ਕਾਟਨ ਦਾ ਫੰਬਾ ਲੈ ਕੇ ਚਿਹਰੇ ਨੂੰ ਸਾਫ਼ ਕਰ ਦੇਣਾ, ਸਾਰਾ ਜਿਹੜਾ ਓਪਰਾ ਜਿਹਾ ਆਇਲ ਹੈ ਉਹ ਤੁਸੀਂ ਪੂੰਝ ਦੇਣਾ। ਫਿਰ ਇੱਕਦਮ ਤੁਸੀਂ ਦੇਖੋਗੇ ਕਿ ਚਿਹਰਾ ਤੁਹਾਡਾ ਬਹੁਤ ਹੱਦ ਤੱਕ ਵਧੀਆ ਹੋ ਗਿਆ। ਅਤੇ ਲਾਸਟ ਦੇ ਵਿੱਚ ਜਿਹੜਾ ਆਪਾਂ ਪੈਕ ਲਾਉਣਾ ਹੈਗਾ, ਉਹ ਉਹਦੇ ਵਿੱਚ ਕੀ ਹੈ, ਤੁਸੀਂ ਉਸੇ ਤਰ੍ਹਾਂ ਕੱਚਾ ਦੁੱਧ ਲਓ, ਕੱਚੇ ਦੁੱਧ ਦੇ ਇੱਕ ਜਾਂ ਦੋ ਚਮਚੇ ਲੈ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਵੇਸਣ, ਵੇਸਣ ਓਨਾ ਕੁ ਪਾਉਣਾ ਕਿ ਉਹ ਇੱਕ ਬਹੁਤ ਸੋਹਣਾ ਪੈਕ ਬਣ ਜੇ। ਉਹਦੇ ਵਿੱਚ ਤੁਸੀਂ ਉਸ ਤੋਂ ਬਾਅਦ ਗੁਲਾਬ ਜਲ ਪਾ ਲੈਣਾ ਅਤੇ ਗੁਲਾਬ ਜਲ ਤੋਂ ਬਾਅਦ ਉਹਦੇ 'ਚ ਤੁਸੀਂ ਕੈਸਟਰ ਆਇਲ ਫੇਰ ਪਾ ਲੈਣਾ ਇੱਕ ਅੱਧੀ ਬੂੰਦ ਉਹਦੀ ਵੀ, ਅਤੇ ਉਹਦਾ ਤੁਸੀਂ ਬਹੁਤ ਸੋਹਣਾ ਇੱਕ ਫਾਈਨ ਪੇਸਟ ਜਿਹਾ ਬਣ ਜਾਊਗਾ। ਅਤੇ ਉਹਨੂੰ ਤੁਸੀਂ ਜਿਵੇਂ ਆਪਾਂ ਲਾਉਂਦੇ ਹਾਂ ਹਮੇਸ਼ਾ ਪੈਕ ਲਾਉਂਦੇ ਹਾਂ, ਬਰੱਸ਼ ਨਾਲ ਲਾ ਲਓਗੇ ਤਾਂ ਵਧੀਆ ਸਾਰੇ ਚਿਹਰੇ 'ਤੇ ਇੱਕੋ ਜਿਹਾ ਲੱਗ ਜਾਂਦਾ। ਅਤੇ ਉਹ ਤੁਸੀਂ ਲਾਉਣਾ ਅਤੇ ਉਹ ਫਿਰ ਜਿੰਨੀ ਦੇਰ ਤੱਕ ਸੁੱਕਦਾ ਨਹੀਂ, ਚਿਹਰੇ ਦੇ ਵਿੱਚ ਅਕੜਾਅ ਜਿਹਾ ਨਹੀਂ ਆਉਂਦਾ, ਉਨੀ ਦੇਰ ਤੱਕ ਤੁਸੀਂ ਉਹਨੂੰ ਚਿਹਰੇ 'ਤੇ ਲਾਈ ਰੱਖਣਾ। ਅਤੇ ਉਸ ਤੋਂ ਬਾਅਦ ਕੋਸਾ ਜਿਹਾ ਪਾਣੀ ਲੈ ਕੇ, ਹੁਣ ਕਿਉਂਕਿ ਸਰਦੀਆਂ ਦੀ ਮੈਂ ਗੱਲ ਕਰ ਰਹੀ ਹਾਂ, ਤਾਂ ਤੁਸੀਂ ਕੋਸੇ ਪਾਣੀ ਨਾਲ ਪਹਿਲਾਂ ਸਾਰੇ ਚਿਹਰੇ ਨੂੰ ਗਿੱਲਾ ਕਰਨਾ, ਕਿਉਂਕਿ ਉਹ ਅਕੜਾਅ ਆਇਆ ਹੁੰਦਾ ਨਾ ਚਿਹਰੇ 'ਤੇ, ਇੱਕਦਮ ਤੁਸੀਂ ਧੋਵੋਗੇ ਤਾਂ ਉਸ ਤਰ੍ਹਾਂ ਧੋਣਾ ਠੀਕ ਵੀ ਨਹੀਂ ਲੱਗਦਾ।
ਤੁਸੀਂ ਪਹਿਲਾਂ ਚਿਹਰੇ ਨੂੰ ਗਿੱਲਾ ਕਰ ਲੈਣਾ, ਹੌਲੀ ਹੌਲੀ ਇੱਦਾਂ ਇੱਦਾਂ ਥੱਪ ਥਪਾ ਲੈਣਾ, ਉਹ ਸਾਰਾ ਸੌਫਟ ਹੋ ਜਾਊਗਾ। ਜਦੋਂ ਸੌਫਟ ਹੋ ਗਿਆ ਤਾਂ ਉਸ ਤੋਂ ਬਾਅਦ ਚੰਗੀ ਤਰ੍ਹਾਂ ਤੁਸੀਂ ਪਾਣੀ ਨਾਲ, ਫੋਕੇ ਪਾਣੀ ਨਾਲ ਹੀ ਤੁਸੀਂ ਉਹਨੂੰ ਧੋਣਾ ਅਤੇ ਉਸ ਤੋਂ ਬਾਅਦ ਹਲਕਾ ਹਲਕਾ ਕਿਸੇ ਵੀ ਕਾਟਨ ਦੇ ਕੱਪੜੇ ਨਾਲ ਉਹਨੂੰ ਪੂੰਝ ਲੈਣਾ। ਅਤੇ ਫਾਈਨਲੀ ਜਦੋਂ ਹੋ ਗਿਆ, ਪੈਕ ਵੀ ਤੁਸੀਂ ਉਤਾਰ ਲਿਆ, ਤਾਂ ਕੋਈ ਵੀ ਮੋਇਸਚਰਾਈਜ਼ਰ ਕਰੀਮ ਨਾਲ ਤੁਸੀਂ ਆਪਦੇ ਚਿਹਰੇ ਦੀ ਚੰਗੀ ਤਰ੍ਹਾਂ ਮਸਾਜ ਕਰਨੀ ਹੈ, ਮਤਲਬ ਉਹਨੂੰ ਰੁੱਖਾ ਜਿਹਾ ਨਹੀਂ ਰਹਿਣ ਦੇਣਾ। ਅਤੇ ਇਹ ਹੁਣ ਉਹ ਤਰੀਕਾ ਹੈਗਾ, ਸਾਰੀਆਂ ਚੀਜ਼ਾਂ ਅਸੀਂ ਦੇਸੀ ਵਰਤੀਆਂ ਨੇ, ਇਹਦਾ ਕੋਈ ਨੁਕਸਾਨ ਨਹੀਂ। ਜੇ ਅਸੀਂ ਬਾਜ਼ਾਰ ਦੇ ਵਿੱਚੋਂ ਫੇਸ਼ੀਅਲ ਕਰਾਉਂਦੇ ਹਾਂ ਪਾਰਲਰ 'ਚੋਂ, ਹੈ ਨਾ, ਉਹ ਸਾਨੂੰ ਕਹਿ ਦਿੰਦੇ ਨੇ ਕਿ ਵੀਹ ਤੋਂ ਪੱਚੀ ਦਿਨ ਦੇ ਬਾਅਦ ਫੇਸ਼ੀਅਲ ਕਰਾਓ। ਇੱਕ ਤਾਂ ਉਹ ਮਹਿੰਗੇ ਵੀ ਹੁੰਦੇ ਆ ਅਤੇ ਦੂਜੀ ਉਹ ਕਰੀਮਾਂ ਵੀ ਜਿਹੜੀਆਂ ਹੁੰਦੀਆਂ ਰੈਡੀਮੇਡ ਉਹ ਵਰਤਦੇ ਆ। ਅਤੇ ਇਹ ਜਿਹੜਾ ਹੈਗਾ ਤਰੀਕਾ ਘਰੇਲੂ ਚੀਜ਼ਾਂ ਨਾਲ ਜਿਹੜਾ ਅਸੀਂ ਫੇਸ਼ੀਅਲ ਕਰਦੇ ਹਾਂ, ਉਹ ਸਾਡੀ ਮਰਜ਼ੀ 'ਚ ਅਸੀਂ ਅਸੀਂ ਹਫਤੇ 'ਚ ਦੋ ਵਾਰ ਵੀ ਕਰ ਸਕਦੇ ਹਾਂ, ਹਫਤੇ 'ਚ ਤਿੰਨ ਵਾਰ ਵੀ ਕਰ ਸਕਦੇ ਹਾਂ, ਕਿਉਂਕਿ ਇਹਦਾ ਨੁਕਸਾਨ ਕੋਈ ਨਹੀਂ, ਇਹਦਾ ਫਾਇਦਾ ਹੀ ਹੋਣਾ ਜਿੰਨਾ ਵੀ ਹੋਣਾ। ਸੋ ਇਹ ਵੀ ਇੱਕ ਸੌਖਾ ਜਿਹਾ ਤਰੀਕਾ ਫੇਸ਼ੀਅਲ ਕਰਨ ਦਾ ਅਤੇ ਕੱਚੇ ਦੁੱਧ ਦਾ ਤਾਂ ਕਮਾਲ ਹੈਗਾ ਹੀ ਆ। ਵੈਸੇ ਵੀ ਰੂਟੀਨ 'ਚ ਵੀ ਅਸੀਂ ਸਿਆਲਾਂ 'ਚ ਰਾਤ ਨੂੰ ਮਲਾਈ ਜਿਹੜੀ ਹੁੰਦੀ ਹੈ ਦੁੱਧ ਤੋਂ ਲੱਥਦੀ ਹੈ, ਹੈ ਨਾ, ਉਹਨੂੰ ਅਸੀਂ ਹਲਕਾ ਹਲਕਾ ਜਿਹਾ ਚਿਹਰੇ 'ਤੇ ਲਾ ਕੇ ਸੌਂ ਜਾਈਏ ਤਾਂ ਸਵੇਰ ਨੂੰ ਜਿਹੜਾ ਆਪਣਾ ਚਿਹਰਾ ਬਹੁਤ ਵਧੀਆ ਸੌਫਟ ਅਤੇ ਚਮਕਦਾਰ ਹੋ ਜਾਂਦਾ। ਹੱਥਾਂ 'ਤੇ ਵੀ ਲਾ ਸਕਦੇ ਹਾਂ, ਪਰ ਇਹ ਹੈ ਕਿ ਮਲਾਈ 'ਚੋਂ ਥੋੜ੍ਹੀ ਜਿਹੀ ਅਜੀ ਉਸ ਤਰ੍ਹਾਂ ਦੀ ਸਮੈਲ ਜਿਹੀ ਆਉਂਦੀ ਹੈ ਤਾਂ ਆਪਾਂ ਥੋੜ੍ਹਾ ਉਹਨੂੰ ਅਵੋਇਡ ਕਰਦੇ ਹਾਂ, ਪਰ ਜੇ ਤੁਸੀਂ ਉਹਦਾ ਰਿਜ਼ਲਟ ਦੇਖਣਾ ਤਾਂ ਉਹ ਵੀ ਬਹੁਤ ਵਧੀਆ ਆਪਣੇ ਸਕਿਨ ਦੀ ਕੇਅਰ ਕਰਦੀ ਹੈਗੀ ਆ। ਅਤੇ ਤੁਸੀਂ ਕਰਕੇ ਵੇਖਿਓ, ਤੁਸੀਂ ਆਪਣੇ ਵੀ ਤਜਰਬੇ ਸਾਂਝੇ ਕਰ ਸਕਦੇ ਹੋ। ਕਿਸੇ ਦਾ ਕਮੈਂਟ ਆਇਆ ਸੀ ਕਿ ਨੁਸਖੇ ਤਾਂ ਸਾਰੇ ਹੀ ਵਧੀਆ ਹੁੰਦੇ ਆ ਪਰ ਬਣਾਉਣੇ ਔਖੇ ਆ। ਅਤੇ ਆਪਣੇ ਲਈ ਕੁਛ ਵੀ ਕਰਨਾ ਔਖਾ ਨਹੀਂ ਹੁੰਦਾ ਜਦੋਂ ਸਾਨੂੰ ਪਤਾ ਹੋਵੇ ਕਿ ਇਹ ਰਿਜ਼ਲਟ ਮਿਲਣਾ, ਕਿਉਂਕਿ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਫਿਰ ਡਾਕਟਰਾਂ ਦੇ ਘਰ ਭਰਦੇ ਹਾਂ, ਜਾਂਦੇ ਹਾਂ, ਬੜਾ ਕੁਛ ਕਰਦੇ ਹਾਂ। ਅਤੇ ਉਹਦੇ ਨਾਲੋਂ ਚੰਗਾ ਕਿ ਅਸੀਂ ਆਪਦੇ ਆਪ ਦਾ ਅੰਦਰੋਂ ਵੀ ਅਤੇ ਬਾਹਰੋਂ ਵੀ ਸਿਹਤ ਦਾ ਧਿਆਨ ਰੱਖੀਏ, ਕੀ ਖਾਣਾ ਹੈ, ਕੀ ਪੀਣਾ, ਕਿਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਵਰਤ ਕੇ ਆਪਦੇ ਅੰਦਰੋਂ ਆਪਣਾ ਸਰੀਰ ਹੈ ਜਿਹੜਾ ਉਹ ਵਧੀਆ ਕਰ ਸਕਦੇ ਹਾਂ ਅਤੇ ਫਿਰ ਬਾਹਰੋਂ। ਵੈਸੇ ਜੇ ਆਪਾਂ ਅੰਦਰੋਂ ਹੀ ਵਧੀਆ ਰੱਖੀਏ ਨਾ, ਪਾਣੀ ਜ਼ਿਆਦਾ ਪੀ ਲਈਏ, ਚੰਗੀਆਂ ਚੀਜ਼ਾਂ ਖਾਈਏ, ਤਾਂ ਆਪਣੀ ਜਿਹੜੀ ਚਮੜੀ ਹੈ ਵੈਸੇ ਵੀ ਸੋਹਣੀ ਹੋ ਜਾਂਦੀ ਹੈ, ਗਲੋ ਕਰਦੀ ਹੈ। ਪਾਣੀ ਹੀ ਅਸੀਂ ਪੂਰਾ ਪੀਂਦੇ ਰਹੀਏ ਨਾ, ਉਹਦੇ ਨਾਲ ਵੀ ਚਿਹਰਾ ਚਮਕ ਜਾਂਦਾ, ਡਰਾਈਨੈਸ ਨਹੀਂ ਆਉਂਦੀ। ਸੋ ਇਹ ਗੱਲਾਂ ਅਸੀਂ ਧਿਆਨ 'ਚ ਰੱਖੀਏ ਤਾਂ ਅਸੀਂ ਆਪਦੇ ਆਪ ਨੂੰ ਵਧੀਆ ਸਵਾਰ ਸਕਦੇ ਹਾਂ, ਸਜਾ ਸਕਦੇ ਹਾਂ, ਨਿਖਾਰ ਸਕਦੇ ਹਾਂ। ਅਤੇ ਅੱਜ ਦੀ ਇਹ ਗੱਲਬਾਤ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ, ਵੀਡੀਓ ਨੂੰ ਅੱਗੇ ਸਾਂਝੀ ਵੀ ਕਰਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਗੱਲਬਾਤ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।